ਇੱਕ ਗੀਤ ਡਿਊਟ ਤੁਹਾਡੀ ਨਜ਼ਰ ਕਰਾਂਗੇ। ਬਹੁਤ ਘੱਟ ਸਮਾਂ ਮਿਲਦਾ ਹੈ ਡਿਊਟ ਗਾਉਣ ਦਾ, ਕਿਉਂਕਿ noori ਹੋਰਾਂ ਨੇ ਵਿਆਹ ਤੋਂ ਬਾਅਦ ਪਰਿਵਾਰਕ ਜ਼ਿੰਦਗੀ ਸ਼ੁਰੂ ਕੀਤੀ ਤੇ ਗਾਣਾ ਬਾਹਰ ਜਾ ਕੇ ਗਾਣਾ ਉਹ ਬੰਦ ਕੀਤਾ ਹੈ। ਸੋ ਤੁਹਾਡੀ ਨਜ਼ਰ ਕਰਨ ਲੱਗਿਆ। ਸਿਆਣੇ ਕਹਿੰਦੇ ਆ ਕਿ ਜਦੋਂ ਕੋਈ ਕਿਸੇ ਬਜ਼ੁਰਗ ਨੂੰ ਕੋਈ ਬੱਚਾ ਮੱਥਾ ਟੇਕਦਾ ਹੁੰਦਾ ਸੀ ਨਾ, ਤਾਂ ਉਹ ਬਜ਼ੁਰਗ ਇੱਕ ਦੁਆ ਦਿੰਦਾ ਹੁੰਦਾ ਸੀ, ਅਸੀਸ ਦਿੰਦਾ ਹੁੰਦਾ ਸੀ। ਅੱਜ ਕੱਲ੍ਹ ਭਾਵੇਂ ਨਾ ਦੁਆਵਾਂ ਰਹੀਆਂ ਨੇ, ਭਾਵੇਂ ਨਾ ਅਸੀਸਾਂ ਰਹੀਆਂ ਨੇ, ਨਾ ਉਹ ਬੰਦੇ ਰਹੇ ਨੇ ਜਿਹੜੇ ਬਜ਼ੁਰਗਾਂ ਦੇ ਪੈਰੀਂ ਹੱਥ ਲਾ ਕੇ ਜਿਨ੍ਹਾਂ ਦੀ ਸੁਭਾ ਹੁੰਦੀ ਹੈ। ਅੱਜ ਕੱਲ੍ਹ ਜ਼ਮਾਨਾ ਮਾਡਰਨ ਹੋ ਗਿਆ, ਜ਼ਮਾਨਾ ਹੋ ਗਿਆ ਮਾਡਰਨ। ਬਾਹਰੋਂ ਬੰਦੇ ਆਉਂਦੇ ਆ, ਨਾ ਸਤਿ ਸ੍ਰੀ ਅਕਾਲ ਨਾ ਨਮਸਤੇ। ਬਾਪੂ ਜੀ ਨੂੰ ਪਹਿਲਾਂ ਤਾਂ ਸਤਿ ਸ੍ਰੀ ਅਕਾਲ ਬੁਲਾਉਂਦੇ ਹੁੰਦੇ ਸੀ, ਫੇਰ ਕੰਮ ਆ ਗਿਆ ਹਾਏ ਹਾਏ। ਅੱਗੋਂ ਬਾਬਾ ਕਹਿੰਦਾ ਰੱਬ ਕਰਕੇ ਮੇਰੀ ਪੈ ਜਾਏ। ਤੇ ਹਾਏ ਤੋਂ ਵੀ ਜਾਂਦੇ ਲੱਗੇ। ਹੁਣ ਅਸੀਂ ਇੰਗਲੈਂਡ ਹੁਣੇ ਦਸ ਕੁ ਦਿਨ ਹੋਏ ਇੰਗਲੈਂਡ ਸਾਨੂੰ ਜਾਣ ਦਾ ਟੂਰ ਕਰਨ ਦਾ ਮੌਕਾ ਮਿਲਿਆ, ਤੇ ਅੱਜ ਕੱਲ੍ਹ ਹੋਰ ਹੀ ਉੱਥੇ ਰਿਵਾਜ ਹੋਇਆ ਜੀ। ਤੇ ਹੁਣ ਹਾਏ ਵੀ ਨਹੀਂ ਕਹਿੰਦੇ, ਸਤਿ ਸ੍ਰੀ ਅਕਾਲ ਨਮਸਤੇ ਤਾਂ ਬਹੁਤ ਦੂਰ ਚਲੇ ਗਈ। ਕੋਈ ਕਿਸੇ ਦੇ ਮਹਿਮਾਨ ਆ ਜਾਵੇ ਤਾਂ ਉਹਨਾਂ ਦੇ ਬੱਚਿਆਂ ਨੂੰ ਮਾਂ-ਬਾਪ ਘੂਰ ਘੂਰ ਕੇ ਲਿਆਉਂਦੇ ਆ ਕਿ ਚਲੋ ਮਹਿਮਾਨ ਨੂੰ ਜਾ ਕੇ ਵਿਸ਼ ਕਰੋ। ਹੁਣ ਵਿਸ਼ ਕਿਵੇਂ ਕਰਦੇ ਆ ਕੇ? ਬਸ ਇੱਥੇ ਹੋ ਗਿਆ ਜੀ ਕੰਮ ਕਰਨਾ। ਇਹ ਬਾਹਰ ਦੀ ਸਭਿਅਤਾ ਹੈ। ਸੋ ਪ੍ਰਮਾਤਮਾ ਇਹੋ ਜਿਹੀ ਬਿਮਾਰੀ ਸਾਡੇ ਹਿੰਦੁਸਤਾਨ 'ਚ, ਖਾਸ ਕਰਕੇ ਪੰਜਾਬ 'ਚ ਤਾਂ ਨਾ ਲੈ ਕੇ ਆਵੇ, ਕਿਉਂਕਿ ਉਹ ਕੌਮਾਂ ਖਤਮ ਹੋ ਜਾਇਆ ਕਰਦੀਆਂ ਨੇ ਜਿਸ ਕੌਮ ਦੇ ਜਿਸ ਕੌਮ ਦੇ ਕਵੀ ਖਤਮ ਹੋ ਜਾਂਦੇ ਆ। ਮੋਨੀਟਰ ਘੱਟ ਕਰ ਦਿਓ ਜੀ, ਤਾਂ ਵਿਸਲ ਮਾਰਦੇ ਆ, ਬਾਹਰਲੇ ਛੁੱਟ ਕਰ ਦਿਓ, ਮਿਹਰਬਾਨੀ। ਸਾਡੇ ਖੁਸ਼ੀ ਮਾਮਾ ਜੀ ਟਿੱਬਾ ਤੋਂ ਸੋਹਣ ਸਿਕੰਦਰ ਦੇ ਫਾਦਰ ਸਾਹਿਬ ਸਾਡੇ ਬਹੁਤ ਸਾਰਾ ਮਾਣ ਕਰਦੇ, ਮੈਂ ਮਸ਼ਕੂਰ ਹਾਂ, ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਜੀ। ਮੈਂ ਗੱਲ ਕਰਦਾ ਸੀ ਕਿ ਉਹ ਕੌਮਾਂ ਸਦਾ ਲਈ ਖਤਮ ਹੋ ਜਾਂਦੀਆਂ ਜਿਹੜੀਆਂ ਕੌਮਾਂ ਦੇ ਕਵੀ, ਜਿਹੜੀਆਂ ਕੌਮਾਂ ਦੇ ਰਾਈਟਰ ਖਤਮ ਹੋ ਜਾਇਆ ਕਰਦੇ ਨੇ। ਸੋ ਸਾਡੇ ਪੰਜਾਬ ਨੂੰ ਮਾਣ ਹੈ, ਸ਼ਹੀਦਾਂ ਦੇ ਵਿੱਚ ਲਿਸਟ ਜ਼ਿਆਦਾ, ਰਾਈਟਰਾਂ ਦੇ ਵਿੱਚ ਲਿਸਟ ਜ਼ਿਆਦਾ, ਕਵੀਆਂ ਕਲਾਕਾਰਾਂ ਦੇ ਵਿੱਚ ਲਿਸਟ ਜ਼ਿਆਦਾ, ਖਿਡਾਰੀਆਂ ਦੇ ਵਿੱਚ ਲਿਸਟ ਸਭ ਤੋਂ ਅੱਗੇ। ਸੋ ਵਧਾਈ ਦੀ ਪਾਤਰ ਹੈ ਉਹ ਸੰਸਥਾ ਜਿਨ੍ਹਾਂ ਨੇ ਬੀਬਾ ਜੀ ਦਾ ਅੱਜ ਦਿਨ ਮਨਾਇਆ। ਇਹ ਪਹਿਲਾ mela ਹੈ, ਇਹ ਅਗਲਾ mela ਜਦੋਂ ਹੋਵੇਗਾ ਇਨਸ਼ਾਅੱਲਾ ਪ੍ਰਮਾਤਮਾ ਕਰੇ ਤਾਂ ਇੱਥੇ ਸ਼ਾਇਦ ਜਗ੍ਹਾ ਨਾ ਮਿਲੇ ਬੈਠਣ ਨੂੰ ਕਿਸੇ ਨੂੰ, ਕਿਉਂਕਿ ਪਹਿਲੇ ਮੇਲੇ ਦਾ ਕਈ ਵਾਰ ਪਤਾ ਨਹੀਂ ਲੱਗਦਾ। ਹਜੇ ਵੀ ਜੋ ਤੁਸੀਂ ਭਰਪੂਰ ਹਾਜ਼ਰੀ ਸਾਡੀ ਦੇ ਰਹੇ ਹੋ, ਇਹਦੇ ਲਈ ਮਿਹਰਬਾਨੀ, thank you very much. ਮੈਂ ਗਾ ਰਿਹਾ ਲੋਕ ਗੀਤ। ਲੋਕ ਗੀਤ ਕਦੇ ਪੁਰਾਣੇ ਨਹੀਂ ਹੁੰਦੇ। ਲੋਕ ਗੀਤ ਕਿਉਂ ਨਹੀਂ ਪੁਰਾਣੇ ਹੁੰਦੇ? ਕਿਉਂਕਿ ਉਹ ਲੋਕਾਂ ਦੇ ਹੀ ਰਚੇ ਹੁੰਦੇ ਨੇ। ਕੋਈ ਬਜ਼ੁਰਗ ਨੂੰ ਕਹਿੰਦੇ ਮੱਥਾ ਟੇਕਦੇ ਹੋ ਤਾਂ ਅਸੀਸ ਦਿੰਦਾ ਹੁੰਦਾ ਸੀ, ਕਹਿੰਦਾ ਪੁੱਤਰ ਤੇਰੀ ਉਮਰ ਲੋਕ ਗੀਤ ਜਿੱਡੀ ਵੱਡੀ ਹੋਵੇ।
ਐਡੀ ਉਮਰ, ਲੋਕ ਗੀਤ ਕਦੇ ਪੁਰਾਣੇ ਨਹੀਂ ਹੁੰਦੇ। ਅੱਜ ਵੀ ਸੁਣੋਗੇ ਤਾਂ ਤੁਹਾਨੂੰ ਲੱਗੇਗਾ ਕਿ ਨਵਾਂ ਹੀ ਗੀਤ ਹੈ। ਸਾਡਾ ਗਾਇਆ ਗੀਤ ਛੇ ਮਹੀਨਿਆਂ 'ਚ ਪੁਰਾਣਾ ਹੋ ਸਕਦਾ ਹੈ, ਪਰ ਇਹ ਗੀਤ ਸਦੀਆਂ ਤੋਂ ਚੱਲਦਾ ਆ ਰਿਹਾ ਹੈ, ਅੱਜ ਵੀ ਤੁਹਾਨੂੰ ਸ਼ਾਇਦ ਉਦਾਂ ਹੀ ਲੱਗੇ। ਜਿਹੜੇ ਬੰਦੇ ਮੁਸ਼ਕਰੀਆਂ ਹੱਸਦੇ ਆ, ਖੁੱਲ੍ਹ ਕੇ ਹੱਸ ਲਓ। ਮੈਨੂੰ ਪਤਾ ਤੁਸੀਂ ਇਸ ਕਰਕੇ ਹੱਸਦੇ ਹੋ, ਸਾਲਾ ਚੰਦ ਨੂੰ ਗ੍ਰਹਿਣ ਕਿੱਥੋਂ ਲੱਗ ਗਿਆ। ਇਹ ਬਾਬਿਓ ਆਪਣੇ ਆਪਣੇ ਮੁਕੱਦਰਾਂ ਦੀ ਗੱਲ ਆ, ਅਸੀਂ ਖੌਰੇ ਰੱਬ ਨੂੰ ਕੀ ਦਾਨ ਕਰਕੇ ਆਏ ਆ। ਕਹਿੰਦੇ ਦੇਸ ਪਰਦੇਸ ਨੇ ਮੇਰੇ ਵਿਆਹ ਦੀ ਨਿਊਜ਼ ਲਾਈ ਇੰਗਲੈਂਡ ਦੇ ਵਿੱਚ, ਕਹਿੰਦੇ ਆ ਮੁੰਡਾ ਪਿਛਲੇ ਜਨਮ ਦਾ ਸਾਧੂ, ਗੋਰੀ ਵਹੁਟੀ ਤਾਂ ਮਿਲ ਗਈ। ਤੇ ਮੈਨੂੰ ਮਾਣ ਹੈ ਆਪਣੇ ਸਾਧੂ ਹੋਣ ਤੇ। ਸਾਡੇ ਆਜ਼ਾਦ ਸਾਹਿਬ, ਮੇਲੇ ਆਈਆਂ ਦੋ ਜੱਟੀਆਂ, ਘੜਾ ਵੱਜਦਾ ਘੜੋਲੀ ਵੱਜਦੀ, ਅਨੇਕਾਂ ਗੀਤ ਇਹਨਾਂ ਦੇ ਲਿਖੇ ਹੋਏ ਤੁਸੀਂ ਸੁਣਦੇ ਹੋ। ਮੈਂ ਜ਼ਿਆਦਾ ਗੀਤ ਇਦਾਂ ਦੇ ਅਨਾਉਂਸਮੈਂਟ ਤੇ ਨਾ ਲੰਘਾਵਾਂ। ਲਓ ਗੀਤ ਪੇਸ਼ ਕਰਨ ਲੱਗਿਆ, ਮੁਲਾਹਜ਼ਾ ਫਰਮਾਉਣਾ। ਲਓ ਗੀਤ ਇੱਕ ਦੋ ਇੱਕ ਦੋ ਤਿੰਨ ਚਾਰ। ਇਹ ਗੱਲ ਤੇ ਹਰ ਕੋਈ ਜਾਣਦਾ ਕਿ ਮੇਲਾ ਮੇਲੀਆਂ ਦਾ, ਯਾਰਾਂ ਬੇਲੀਆਂ ਦਾ, ਉਹ ਰਾਂਝਾ ਭਾਈਆਂ ਨੂੰ ਛੱਡ ਫਕੀਰ ਹੋਇਆ ਤੇ ਹੀਰ ਛੱਡ ਗਈ ਸਾਥ ਸਹੇਲੀਆਂ ਦਾ। ਇੱਕ ਦਿਨ ਅਸਾਂ ਪਰਦੇਸੀਆਂ ਨੇ ਟੁਰ ਜਾਣਾ ਹਾਲ ਵੇ, ਹਾਏ ਕੁੰਡਾ ਮਾਰ ਕੇ ਇਹਨਾਂ ਹਵੇਲੀਆਂ ਦਾ। ਨੀ ਸੜਕੇ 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 ਨੀ ਸੜਕੇ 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 ਰੋਡੇ ਰੋਡੇ ਸੜ ਕੇ ਸੜ ਕੇ ਜਾਂਦੀ ਏ ਮੁਟਿਆਰੇ ਨੀ, ਸੜ ਕੇ ਸੜ ਕੇ ਜਾਂਦੀ ਏ ਮੁਟਿਆਰੇ ਨੀ, ਕੰਡਾ ਚੁਬਾ ਤੇਰੇ ਪੈਰ ਬਾਂਕੀਏ ਨਾਰੇ ਨੀ। ਓਏ ਨੀ ਅੜੀਏ ਕੰਡਾ ਚੁਬਾ ਤੇਰੇ ਪੈਰ ਬਾਂਕੀਏ ਨਾਰੇ ਨੀ। ਕੌਣ ਕੱਢੂ ਤੇਰਾ ਕਾਂਡੜਾ ਮੁਟਿਆਰੇ ਨੀ, ਨੀ ਕੌਣ ਕੱਢੂ ਤੇਰਾ ਕਾਂਡੜਾ ਮੁਟਿਆਰੇ ਨੀ। ਕੌਣ ਸਹੂ ਤੇਰੀ, ਕੌਣ ਸਹੂ ਤੇਰੀ ਪੀੜ ਬਾਂਕੀਏ ਨਾਰੇ ਨੀ, ਕੌਣ ਸਹੂ ਤੇਰੀ ਪੀੜ ਬਾਂਕੀਏ ਨਾਰੇ ਨੀ।
ਭਾਬੋ ਕੱਢੇ ਮੇਰਾ ਕਾਂਡੜਾ ਸਿਪਾਹੀਆ ਵੇ, ਭਾਬੋ ਕੱਢੇ ਮੇਰਾ ਕਾਂਡੜਾ ਸਿਪਾਹੀਆ ਵੇ। ਵੀਰ ਸਹੇ ਮੇਰੀ ਪੀੜ ਵੇ, ਮੈਂ ਤੇਰੀ ਮਹਿਰਮ ਨਾਈ ਓਏ। ਵੇੜਿਆ ਵੀਰ ਸਹੇ ਮੇਰੀ ਪੀੜ ਵੇ, ਮੈਂ ਤੇਰੀ ਮਹਿਰਮ ਨਾਈ ਓਏ।
ਮਾਫੀ ਚਾਹੁੰਦਾ ਕਿਉਂਕਿ ਪੈਂਟ ਸ਼ਰਟ ਦੇ ਨਾਲ ਲੋਕ ਗੀਤ ਇਦਾਂ ਲੱਗਦਾ ਜਿੱਦਾਂ ਬ੍ਰੈਡਾਂ ਨਾਲ ਸਾਗ ਖਾਂਦਾ ਹੁੰਦਾ ਹੋਵੇ, ਪਰ ਬੀਬਾ ਜੀ ਦਾ mela ਹੈ, ਇਸ ਕਰਕੇ ਅਸੀਂ ਕੋਈ ਤਿਆਰੀ ਬਿਆਰੀ ਨਹੀਂ ਕਰਕੇ ਆਏ, ਸ਼ਰਧਾਂਜਲੀ ਅਰਪਣ ਕਰਨ ਆਇਆ, ਕਬੂਲ ਫਰਮਾਉਣਾ। ਨੀ ਖੂਹੇ ਤੇ ਪਾਣੀ ਭਰੇਂਦੀ ਏ ਮੁਟਿਆਰੇ ਨੀ, ਖੂਹੇ ਤੇ ਪਾਣੀ ਭਰੇਂਦੀ ਏ ਮੁਟਿਆਰੇ ਨੀ। ਪਾਣੀ ਦੀ ਘੁੱਟ, ਉਹ ਪਾਣੀ ਦੀ ਘੁੱਟ ਪਿਲਾ ਬਾਕੀਏ ਨਾਰੇ ਨੀ, ਓਏ ਪਾਣੀ ਦੀ ਘੁੱਟ ਪਿਲਾ ਬਾਕੀਏ ਨਾਰੇ ਨੀ।
ਆਪਣਾ ਭਰਿਆ ਨਾ ਦਿਆਂ ਸਿਪਾਹੀਆ ਵੇ, ਆਪਣਾ ਭਰਿਆ ਨਾ ਦਿਆਂ ਸਿਪਾਹੀਆ ਵੇ। ਲੱਜ ਪਈ ਪਰ ਵੇ, ਮੈਂ ਤੇਰੀ ਮਹਿਰਮ ਨਾਈ ਓਏ। ਵੇੜਿਆ ਲੱਜ ਪਈ ਪਰ ਵੇ, ਮੈਂ ਤੇਰੀ ਮਹਿਰਮ ਨਾਈ ਓਏ।
ਆ ਘੜਾ ਜੇ ਤੇਰਾ ਭੰਦਿਆਂ ਮੁਟਿਆਰੇ ਨੀ, ਆ ਘੜਾ ਜੇ ਤੇਰਾ ਭੰਦਿਆਂ ਮੁਟਿਆਰੇ ਨੀ, ਮੈਂ ਘੜਾ ਜੇ ਤੇਰਾ ਭੰਦਿਆਂ ਮੁਟਿਆਰੇ ਨੀ, ਉਹ ਘੜਾ ਜੇ ਤੇਰਾ ਭੰਦਿਆਂ ਮੁਟਿਆਰੇ ਨੀ। ਤੇ ਲੱਜ ਕਰਾਂ ਟੁੱਕ, ਉਹ ਲੱਜ ਕਰਾਂ ਟੁੱਕ ਚਾਰ ਬਾਕੀਏ ਨਾਰੇ ਨੀ, ਓਏ ਲੱਜ ਕਰਾਂ ਟੁੱਕ ਚਾਰ ਬਾਕੀਏ ਨਾਰੇ।
ਆਪਣਾ ਭਰਿਆ ਨਾ ਦਿਆਂ ਸਿਪਾਹੀਆ ਵੇ, ਆਪਣਾ ਭਰਿਆ ਨਾ ਦਿਆਂ ਸਿਪਾਹੀਆ ਵੇ, ਲੱਜ ਪਈ ਪਰਫੀ ਵੇ ਮੈਂ ਤੇਰੀ ਮਹਿਰਮ ਨਾ ਆਈ ਓਏ। ਵੇੜਿਆ ਲੱਜ ਪਈ ਪਰਫੀ ਵੇ ਮੈਂ ਤੇਰੀ ਮਹਿਰਮ ਨਾ ਆਈ ਓਏ।
ਓ ਕੜਾ ਜੇ ਤੇਰਾ ਭੰਨਦਿਆਂ ਮੁਟਿਆਰੇ ਨੀ, ਨੀ ਕੜਾ ਜੇ ਤੇਰਾ ਭੰਨਦਿਆਂ ਮੁਟਿਆਰੇ ਨੀ, ਨੀ ਕੜਾ ਜੇ ਤੇਰਾ ਭੰਨਦਿਆਂ ਮੁਟਿਆਰੇ ਨੀ, ਮੈਂ ਕੜਾ ਜੇ ਤੇਰਾ ਭੰਨਦਿਆਂ ਮੁਟਿਆਰੇ ਨੀ। ਓ ਲੱਜ ਕਰਾਂ ਟੁਕ, ਨੀ ਲੱਜ ਕਰਾਂ ਟੁਕ ਚਾਰ ਬਾਂਕੀਏ ਨਾਰੇ ਨੀ, ਲੱਜ ਕਰਾਂ ਟੁਕ ਚਾਰ ਬਾਂਕੀਏ ਨਾਰੇ ਨੀ। ਨੀ ਮੇਰੀਏ, ਨੀ ਮੇਰੀਏ, ਨੀ ਮੇਰੀਏ ਸ਼ੁਕਲੋ ਮੁਕਲੋ। हाय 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 हाय। ना तबले की आवाज आती है, ना वायलिन की आवाज आती है। तुम जब नाचते हो मेरे भैया, मुझे प्रभु देवा की याद आती है।
ਸੌ ਗੁਨਾ ਮੈਨੂੰ ਰੱਬ ਬਖਸ਼ੇ ਸਿਪਾਹੀਆ ਵੇ, ਸੌ ਗੁਨਾ ਮੈਨੂੰ ਰੱਬ ਬਖਸ਼ੇ ਸਿਪਾਹੀਆ ਵੇ, ਇੱਕ ਬਖਸ਼ੇ ਜੇ ਤੂੰ ਵੇ ਮੈਂ ਤੇਰੀ ਮਹਿਰਮ ਹੋਈ। ਹਾਣੀਆਂ ਇੱਕ ਬਖਸ਼ੇ ਜੇ ਤੂੰ ਵੇ ਮੈਂ ਤੇਰੀ ਮਹਿਰਮ ਹੋਈ।
ਮੈਂ ਕਿਹਾ ਮੰਨ ਜਾ, ਅਜੇ ਵੀ ਮੰਨ ਜਾ, ਆ ਜਾ, ਆ ਜਾ, ਫੇਰ ਪਛਤਾਏਗਾ ਬਾਈ, ਅਜੇ ਵੀ ਆ ਜਾ, ਨਹੀਂ ਦੇਖ ਲਓ ਪਰਨੇ ਵਾਲਾ ਆਉਣ ਨੂੰ ਤਿਆਰ ਆ। ਨਾ ਨਾ ਬਾਈ, ਸਾਡੀ ਘਰ ਦੀ ਗੱਲ ਆ।
ਮੱਲਾ ਹੋ ਜਦ ਘਰ ਵਾਲੇ ਤੇ ਘਰ ਵਾਲਾ ਲੜਦੇ ਹੋਣ ਨਾ, ਭਾਈ ਵਿੱਚ ਨਹੀਂ ਬੋਲਦੇ ਹੁੰਦੇ ਮੂਰਖਾ।
ਹੁਣ ਤੇਰਾ ਦਿੱਤਾ ਮੈਂ ਨਾ ਪੀਆਂ ਮੁਟਿਆਰੇ ਨੀ, ਤੇਰਾ ਦਿੱਤਾ ਮੈਂ ਨਾ ਪੀਆਂ ਮੁਟਿਆਰੇ ਨੀ, ਤੇਰਾ ਦਿੱਤਾ ਨਾ ਪੀਆਂ ਮੁਟਿਆਰੇ ਨੀ, ਮੁਟਿਆਰੇ ਨੀ। ਹੋ ਤੇਰਾ ਦਿੱਤਾ ਨਾ ਪੀਆਂ ਮੁਟਿਆਰੇ ਨੀ, ਤੇਰਾ ਦਿੱਤਾ ਨਾ ਪੀਆਂ ਮੁਟਿਆਰੇ ਨੀ। ਤੇ ਖੂਹੇ ਵਾਲੀ ਗੱਲ, ਉਹ ਖੂਹੇ ਵਾਲੀ ਗੱਲ ਚ ਤਾਰ ਬਾਂਕੀਏ ਨਾਰੇ ਨੀ, ਖੂਹੇ ਵਾਲੀ ਗੱਲ ਚ ਤਾਰ ਬਾਂਕੀਏ ਨਾਰੇ।
ਸੌ ਗੁਣਾ ਮੈਨੂੰ ਰੱਬ ਬਖਸ਼ੇ ਸਿਪਾਹੀਆ ਵੇ, ਸੌ ਗੁਣਾ ਮੈਨੂੰ ਰੱਬ ਬਖਸ਼ੇ ਸਿਪਾਹੀਆ ਵੇ। ਇੱਕ ਬਖਸ਼ੇ ਜੇ ਤੂੰ ਵੇ ਮੈਂ ਤੇਰੀ ਮਹਿਰਮ ਹੋਈ, ਹਾਣੀਆਂ ਇੱਕ ਬਖਸ਼ੇ ਜੇ ਤੂੰ ਵੇ ਮੈਂ ਤੇਰੀ ਮਹਿਰਮ ਹੋਈ, ਹਾਣੀਆਂ ਇੱਕ ਬਖਸ਼ੇ ਜੇ ਤੂੰ ਵੇ ਮੈਂ ਤੇਰੀ ਮਹਿਰਮ ਹੋਈ। ਹਾਣੀਆਂ ਇੱਕ ਬਖਸ਼ੇ ਜੇ ਤੂੰ ਵੇ ਮੈਂ ਤੇਰੀ ਮਹਿਰਮ ਹੋਈ, ਹਾਣੀਆਂ ਇੱਕ ਬਖਸ਼ੇ ਜੇ ਤੂੰ, ਹਾਣੀਆਂ ਇੱਕ ਬਖਸ਼ੇ ਜੇ ਤੂੰ ਵੇ ਮੈਂ ਤੇਰੀ ਮਹਿਰਮ ਹੋਈ, ਹਾਣੀਆਂ ਇੱਕ ਬਖਸ਼ੇ ਜੇ ਤੂੰ ਵੇ ਮੈਂ ਤੇਰੀ ਮਹਿਰਮ ਹੋਈ, ਹਾਣੀਆਂ ਇੱਕ ਬਖਸ਼ੇ ਜੇ ਤੂੰ ਵੇ ਮੈਂ ਤੇਰੀ ਮਹਿਰਮ ਹੋਈ, ਹਾਣੀਆਂ ਇੱਕ ਬਖਸ਼ੇ ਜੇ ਤੂੰ ਵੇ ਮੈਂ ਤੇਰੀ ਮਹਿਰਮ ਹੋਈ, ਹਾਣੀਆਂ ਇੱਕ ਬਖਸ਼ੇ ਜੇ ਤੂੰ ਵੇ ਮੈਂ ਤੇਰੀ ਮਹਿਰਮ ਹੋਈ, ਹਾਣੀਆਂ ਇੱਕ ਬਖਸ਼ੇ ਜੇ ਤੂੰ ਵੇ ਮੈਂ ਤੇਰੀ ਮਹਿਰਮ ਹੋਈ, ਹਾਣੀਆਂ ਇੱਕ ਬਖਸ਼ੇ ਜੇ ਤੂੰ।
ਓ ਹਾਏ ਗਾਣਾ ਤਾਂ ਮੈਂ noori ਨਾਲ ਗਾਉਂਦਾ, ਤੂੰ ਤੂੰ ਸਾਲਾ ਨੂਰਾ ਕਿੱਥੋਂ ਆ ਗਿਆ ਓਏ? ਕੈਸਾ ਤੇਰਾ ਫੰਡਰ ਕਾਟ ਵਰਗਾ ਮੂੰਹ ਹੈ। ਲਓ ਜੀ, ਇਹ ਸੀ ਡਿਊਟ ਤੁਹਾਡੀ ਸੇਵਾ 'ਚ।